ਜਿਹਦੇ ਕੋਲ ਬ੍ਰਹਮ ਦਾ ਗਿਆਨ ਹੈ। ਅਕਾਲ ਪੁਰਖ ਦਾ ਗਿਆਨ ਜਿਸ ਨੇ ਸ਼ਬਦ ਤੋਂ ਹਾਸਲ ਕਰ ਲਿਆ, ਗੁਰੂ ਤੋਂ ਹਾਸਲ ਕਰ ਲਿਆ, ਉਹੀ ਜੋ ਹੈ ਪਾਰ ਉਤਰਿਆ। ਜਿਸੇ ਜਗਾਵੇ ਪਿਆਵੇ ਇਹੋ ਰਸ, ਅਕਥ ਕਥਾ ਤਿਨ ਜਾਣੀ। ਜਗਾਵੇ, ਇਹਦਾ ਮਤਲਬ ਹੈ ਜਿਹਦੇ ਕੋਲ ਰਸ ਹੈ ਉਹ ਜਾਗਿਆ ਹੋਇਆ ਹੈ, ਜਿਹਦੇ ਕੋਲ ਬੇਰਸੀ ਹੈ ਉਹ ਸੁੱਤਾ ਹੋਇਆ ਹੈ। ਜਾਗਤ ਸੋਇਆ ਜਨਮ ਗਵਾਇਆ। ਮਹਾਰਾਜ ਕਹਿੰਦੇ ਨੇ ਤੂੰ ਜਾਗਦਾ ਹੋਇਆ ਵੀ ਸੁੱਤਾ ਹੋਇਆ, ਜ਼ਿੰਦਗੀ ਵਿਅਰਥ ਜਾ ਰਹੀ ਹੈ। ਸੁੱਤੇ ਹੋਏ ਤੇ ਜਾਗੇ ਹੋਏ ਦੀ ਪਹਿਚਾਣ ਕੇ ਰਸਨਾ ਵਾਹਿਗੁਰੂ ਵਾਹਿਗੁਰੂ ਕਰੇ ਤੇ ਵਾਹਿਗੁਰੂ ਆਖਦਿਆਂ ਸਵਾਦ ਆਵੇ, ਬੰਦਾ ਜਾਗਿਆ ਹੋਇਆ ਹੈ। ਤੇ ਜੇ ਨਹੀਂ ਸਵਾਦ ਆਇਆ, ਸੁੱਤਾ ਹੋਇਆ। ਸੁੱਤੇ ਹੋਏ ਦਾ ਸੰਬੰਧ ਜੈਸੇ ਸੰਸਾਰ ਨਾਲ ਟੁੱਟ ਜਾਂਦਾ ਹੈ, ਮਨ ਦੇ ਤਲ ਤੇ ਜੋ ਸੁੱਤਾ ਹੋਇਆ ਮਨੁੱਖ ਹੈ ਉਹਦਾ ਨਿਰੰਕਾਰ ਨਾਲ ਸੰਬੰਧ ਟੁੱਟਿਆ ਹੋਵੇਗਾ। ਸਿਮਰ ਸਿਮਰ ਗੁਰ ਸਤਿਗੁਰ ਆਪਣਾ ਸੋਇਆ ਮਨ ਜਾਗਾਈ। ਸਿਮਰਨ ਦੇ ਨਾਲ ਸੁੱਤੇ ਮਨ ਨੂੰ ਜਗਾਉਣਾ ਹੈ। ਤੇ ਜਿਸ ਦਿਨ ਮਨ ਜਾਗ ਪੈਂਦਾ ਹੈ, ਰਸਨਾ ਜੈਸੇ ਬਾਣੀ ਪੜ੍ਹਦੀ ਹੈ ਸਵਾਦ ਆਉਂਦਾ, ਰਸਨਾ ਜੈਸੇ ਵਾਹਿਗੁਰੂ ਵਾਹਿਗੁਰੂ ਜਪਦੀ ਹੈ ਰਸ ਆਉਂਦਾ। ਇਸ ਵਾਸਤੇ ਮਹਾਰਾਜ ਨੇ ਤੇ ਸਾਫ਼ ਕਹਿ ਦਿੱਤਾ ਹੈ, ਪ੍ਰਭ ਜੀ ਬਸੇ ਸਾਧ ਕੀ ਰਸਨਾ। ਪਰਮਾਤਮਾ ਦਾ ਵਾਸਾ ਕਿੱਥੇ ਹੈ? ਸਾਧਕ ਦੀ ਰਸਨਾ ਤੇ। ਕਬੀਰ ਮੇਰੀ ਸਿਮਰਨੀ ਰਸਨਾ ਊਪਰ ਨਾਮ। ਨਾਮ ਕਿੱਥੇ ਹੈ? ਪਰਮਾਤਮਾ ਕਿੱਥੇ ਹੈ? ਕਬੀਰ ਕਹਿੰਦੇ ਨੇ ਮੇਰੇ ਰਸਨਾ ਤੇ। ਰਸਨਾ ਗੀਦੀ ਬੋਲਤ ਰਾਮ। ਅਸੀਂ ਰਾਮ ਆਖਦੇ ਹਾਂ, ਰਸ ਨਾਲ ਭਰ ਜਾਂਦੇ ਹਾਂ। ਰਾਮ ਕਹਿੰਦੇ ਹਾਂ, ਸਵਾਦ ਨਾਲ ਭਰ ਜਾਂਦੇ ਹਾਂ। ਤੋ ਵਾਹਿਗੁਰੂ ਆਖਦੇ ਹਾਂ ਸਵਾਦ ਆਵੇ ਤੋ ਰਸਨਾ ਜਾਗੀ ਹੈ, ਵਰਨਾ ਨਹੀਂ। ਰੱਬ ਦੀ ਗੱਲ ਸੁਣਦਿਆਂ ਸਵਾਦ ਆਵੇ, ਤਿਸ ਹੀ ਸੋਏ ਸੁਣੀ ਮਨ ਹਰਿਆ। ਮਹਾਰਾਜ ਕਹਿੰਦੇ ਮਨ ਹਰਾ ਭਰਾ ਹੋ ਜਾਂਦਾ ਹੈ ਜਦ ਉਹਦੀ ਗੱਲ ਸੁਣਦੇ ਹਾਂ, ਉਹਦਾ ਸ਼ਬਦ ਸੁਣਦੇ ਹਾਂ। ਸੁਣਦਿਆਂ ਮਨ ਦੇ ਵਿੱਚ ਖੇੜਾ ਪੈਦਾ ਹੋ ਗਿਆ ਤਾਂ ਕੰਨ ਜਾਗੇ ਹੋਏ ਨੇ। ਜਪਦਿਆਂ ਜ਼ਬਾਨ ਰਸ ਨਾਲ ਭਰ ਗਈ ਤਾਂ ਰਸਨਾ ਜਾਗੀ ਹੋਈ ਹੈ। ਔਰ ਰਸਨਾ ਤੇ ਕੰਨ ਉਦੋਂ ਜਾਗਣਗੇ ਜਦ ਮਨ ਜਾਗੇਗਾ, ਤੇ ਮਨ ਜਾਗਦਾ ਹੈ ਸ਼ਬਦ ਦੀ ਚੋਟ ਨਾਲ, ਸ਼ਬਦ ਦੇ ਖੜਾਕ ਨਾਲ। ਮਹਾਰਾਜ ਇੱਥੇ ਫਰਮਾਨ ਕਰਦੇ ਨੇ, ਜਿਸੇ ਜਗਾਏ ਪਿਆਵੇ ਇਹੋ ਰਸ। ਜਿਹਨੂੰ ਉਹ ਅਕਾਲ ਪੁਰਖ ਆਪਣੇ ਸ਼ਬਦ ਦੁਆਰਾ ਜਾਗਰਤੀ ਪ੍ਰਦਾਨ ਕਰਦਾ ਹੈ, ਉਹਨੂੰ ਇਹ ਰਸ ਪੀਣ ਨੂੰ ਨਸੀਬ ਆਉਂਦਾ ਹੈ। ਅਕਥ ਕਥਾ ਤਿਨ ਜਾਣੀ। ਪ੍ਰਮਾਤਮਾ ਦੀ ਜੁੜੀ ਉਹ ਅਕਥ ਕਥਾ ਹੈ ਜਿਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਵਰਣਨ ਨਹੀਂ ਕੀਤਾ ਜਾ ਸਕਦਾ, ਉਹ ਜਾਣ ਲੈਂਦਾ, ਉਹ ਸਮਝ ਲੈਂਦਾ, ਕਿਉਂਕਿ ਉਹ ਜਾਗਿਆ ਹੋਇਆ ਹੈ। ਔਰ ਜਾਗਣਾ ਹੀ ਇੰਜ ਕਹਿ ਲਓ ਧਰਮ ਦੀ ਪ੍ਰਾਪਤੀ, ਅਕਾਲ ਪੁਰਖ ਦੀ ਪ੍ਰਾਪਤੀ। ਬੰਦਾ ਸੌਂ ਗਿਆ ਹੈ, ਸੰਸਾਰ ਨਾਲ ਤੇ ਪਰਿਵਾਰ ਨਾਲ ਸੰਬੰਧ ਟੁੱਟ ਜਾਂਦਾ ਹੈ, ਸਰੀਰ ਦੇ ਤਲ ਤੇ ਸੁੱਤਾ ਹੋਇਆ। ਔਰ ਜੇ ਮਨ ਦੇ ਤਲ ਤੇ ਸੁੱਤਾ ਹੋਇਆ ਹੈ ਤਾਂ ਫਿਰ ਨਿਰੰਕਾਰ ਨਾਲ ਵੀ ਸੰਬੰਧ ਟੁੱਟ ਜਾਂਦਾ ਹੈ। ਤਨ ਦੇ ਤਲ ਤੇ ਤੇ ਬੰਦਾ ਜਾਗ ਪੈਂਦਾ ਹੈ, 7-8 ਘੰਟਿਆਂ ਤੋਂ ਬਾਅਦ। ਤੇ ਮਨ ਦੇ ਤਲ ਤੇ ਸਾਰਾ ਜੀਵਨ ਕਈ ਜਨਮ ਲੱਗ ਜਾਂਦੇ ਨੇ, ਨਹੀਂ ਜਾਗਦਾ, ਕਈ ਜਨਮਾਂ ਤੋਂ ਸੁੱਤਾ ਹੋਇਆ, ਜਾਗਤ ਸੋਇਆ ਜਨਮ ਗਵਾਇਆ। ਤੋ ਮਹਾਰਾਜ ਫਰਮਾਨ ਕਰਦੇ ਨੇ, ਜਿਸੇ ਜਗਾਏ ਪਿਆਵੇ ਏਵ ਰਸ ਅਕਥ ਕਥਾ ਤਿਨ ਜਾਣੀ। ਜਾਂ ਕੋ ਆਏ ਸੋਈ ਬਿਆਜੋ ਹਰ ਗੁਰ ਤੇ ਮਨਹਿ ਬਸੇਰਾ। ਸਤਿਗੁਰ ਫਿਰ ਜੋਦੜੀ ਤੇ ਬੇਨਤੀ ਕਰਦੇ ਨੇ, ਜਿਸ ਵਾਸਤੇ ਤੂੰ ਜਗਤ ਵਿੱਚ ਆਇਆ ਹੈ, ਉਹਨੂੰ ਵਿਹਾਜਨ ਕਰ, ਉਹਦਾ ਹੀ ਲਾਭ ਪ੍ਰਾਪਤ ਕਰ, ਉਸ ਦਾ ਹੀ ਵਪਾਰ ਕਰ। ਪਰ ਹੁਣ ਉਸ ਦਾ ਵਪਾਰ ਕਿਵੇਂ ਕਰੀਏ, ਉਹ ਕਿਵੇਂ ਮਨ ਵਿੱਚ ਵਸੇ? ਹਰ ਗੁਰ ਤੇ ਮਨਹਿ ਬਸੇਰਾ, ਗੁਰੂ ਦੇ ਸ਼ਬਦ ਦੁਆਰਾ ਉਹ ਪ੍ਰਮਾਤਮਾ ਦਾ ਨਾਮ ਮਨ ਵਿੱਚ ਆਉਣ ਵਸਦਾ। ਤੂੰ ਸ਼ਬਦ ਦਾ ਜਾਪ ਕਰ, ਸ਼ਬਦ ਦੀ ਵਿਚਾਰ ਕਰ, ਤਾਂ ਕਿ ਪ੍ਰਮਾਤਮਾ ਤੇਰੇ ਮਨ ਵਿੱਚ ਆਣ ਵਸੇ। ਤੇ ਜੈਸੇ ਮਨ ਵਿੱਚ ਆਣ ਵਸੇਗਾ, ਨਿਜ ਘਰ ਮੈਲ ਪਾਉ ਸੁਖ ਸਹਿਜੇ, ਬਹੁ ਨਾ ਹੋਏਗੋ ਫੇਰਾ। ਸ਼ਬਦ ਦੇ ਵਸਦਿਆਂ, ਸ਼ਬਦ ਦੀ ਵਿਚਾਰ ਦੇ ਆਉਂਦਿਆਂ, ਸ਼ਬਦ ਦੀ ਚੋਟ ਦੇ ਲੱਗਦਿਆਂ ਸਹਿਜੇ ਹੀ ਤੇਰਾ ਨਿਜ ਘਰ ਵਿੱਚ ਵਾਸਾ ਹੋ ਜਾਏਗਾ, ਜਿਹਦੇ 'ਚ ਜੰਮਣਾ ਤੇ ਮਰਨਾ ਕੋਈ ਨਹੀਂ, ਜਿਹਦੇ 'ਚ ਸਮਾਂ ਕੋਈ ਨਹੀਂ, ਅਕਾਲ, ਜਿੱਥੇ ਪਰਮ ਆਨੰਦ ਹੈ। ਤੇ ਫਿਰ ਇਸ ਤਰ੍ਹਾਂ ਦੇ ਘਰ ਵਿੱਚ ਤੇਰਾ ਵਾਸਾ ਹੋ ਜਾਏਗਾ, ਮੁੜ ਕੇ ਫੇਰਾ ਨਹੀਂ ਹੋਵੇਗਾ, ਮੁੜ ਕੇ ਜਨਮ ਨਹੀਂ ਹੋਵੇਗਾ, ਇਹ ਆਵਣੇ ਜਾਵਣੇ ਮੁੱਕ ਜਾਣਗੇ। ਸਾਹਿਬ ਦੀ ਆਖਰੀ ਪੰਕਤੀਆਂ ਵਿੱਚ ਅਰਦਾਸ ਜੋਦੜੀ, ਅੰਤਰ ਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ। ਦੂਜੇ ਨੂੰ ਸਮਝਾਣਾ ਹੈ, ਬੇਨਤੀ ਕਰਨੀ ਹੈ, ਜੋਦੜੀ ਕਰਨੀ ਹੈ, ਤੇ ਪ੍ਰਮਾਤਮਾ ਦੇ ਅੱਗੋਂ ਜੋ ਕੁਝ ਕਹਿਣਾ ਹੈ ਉਹ ਅਰਦਾਸ ਕਰਨੀ ਹੈ, ਪ੍ਰਾਰਥਨਾ ਕਰਨੀ ਹੈ। ਗੁਰੂ ਘਰ ਦੇ ਇਹ ਮੂਲ ਕਿਰਿਆ, ਅੰਤਰ ਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ। ਹੇ ਘਟ ਘਟ ਦੇ ਜਾਣਨਹਾਰ, ਹੇ ਵਿਧੀਆਂ ਦੇ ਲਿਖਣ ਵਾਲੇ ਵਿਧਾਤੇ, ਹੇ ਵਿਧਾਨ ਨੂੰ ਬਣਾਉਣ ਵਾਲੇ, ਵਿਧੀ ਨੂੰ ਬਣਾਉਣ ਵਾਲੇ, ਜਗਤ ਨੂੰ ਪੈਦਾ ਕਰਕੇ ਤੇ ਟਿਕਾਉਣ ਦੀ ਵਿਧੀ ਨੂੰ ਜਨਮ ਦੇਣ ਵਾਲੇ, ਇਸ ਤਰ੍ਹਾਂ ਦੇ ਹੇ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ, ਤੂੰ ਮਿਹਰ ਕਰ ਮੇਰੇ ਮਨ ਦੀ ਇੱਕ ਸ਼ਰਧਾ ਪੂਰਨ ਹੋਵੇ। ਮੇਰੀ ਇੱਕ ਸ਼ਰਧਾ ਹੈ, ਮੇਰੀ ਇੱਕ ਇੱਛਾ ਹੈ, ਮੇਰੀ ਇੱਕ ਭਾਵਨਾ ਹੈ, ਤੂੰ ਪੂਰੀ ਕਰ। ਔਰ ਉਸ ਭਾਵਨਾ ਵਿੱਚ ਹੀ ਸੁਖ ਹੈ, ਆਨੰਦ ਹੈ। ਹੇ ਪ੍ਰਭੂ ਤੂੰ ਪੂਰਨ ਕਰ। ਕੀ ਭਾਵਨਾ ਹੈ, ਕੀ ਸ਼ਰਧਾ ਹੈ, ਕੀ ਮੰਗ ਹੈ? ਨਾਨਕ ਦਾਸ ਅਹੈ ਸੁਖ ਮੰਗੇ, ਮੋਕੋ ਕਰ ਸੰਤਨ ਕੀ ਧੂਰੇ। ਬਸ ਇਹੀ ਮੇਰੀ ਭਾਵਨਾ ਹੈ, ਇਹੀ ਮੇਰੀ ਸ਼ਰਧਾ ਹੈ।
ਔਰ ਇਸੇ 'ਚ ਹੀ ਮੈਂ ਸੁੱਖ ਸਮਝਿਆ ਕਿ ਸੰਤਾਂ ਦੇ ਚਰਨਾਂ ਦੀ ਖਾਕ ਕਰਦੇ, ਧੂੜ ਕਰਦੇ। ਇੱਕ ਨਿੱਕੀ ਜਿਹੀ ਗੱਲ ਕਰਕੇ ਮੈਂ ਸਮਾਪਤੀ ਕਰਾਂ। ਬੰਦਾ ਅਗਰ ਜਾਪ ਕਰੇ ਟਿਕੇ ਹੋਏ ਮਨ ਨਾਲ, ਤਾਂ ਉਸ ਜਾਪ ਦਾ ਬਹੁਤ ਵੱਡਾ ਅਸਰ ਪੈਂਦਾ ਹੈ ਖਾਕ ਤੇ ਤੇ ਪਾਣੀ ਤੇ, ਬਹੁਤ ਜ਼ਿਆਦਾ ਪੈਂਦਾ ਹੈ, ਜੀਵਦੇ ਜਾਗਦੇ ਮਨੁੱਖ ਨਾਲੋਂ ਵੀ ਜ਼ਿਆਦਾ ਪੈਂਦਾ ਹੈ। ਲੰਬੇ ਚੌੜੇ ਸਾਧਨਾ ਤੋਂ ਬਾਅਦ ਹਿੰਦੁਸਤਾਨ ਦੇ ਭਗਤਾਂ ਨੂੰ ਇਹ ਗੱਲ ਸਮਝ ਵਿੱਚ ਆਈ ਕਿ ਇੱਕ ਟਿਕੇ ਹੋਏ ਮਨ ਵਾਲਾ ਮਨੁੱਖ ਜਾਪ ਕਰ ਰਿਹਾ ਹੈ ਤੇ ਉਹਦੇ ਨਾਲ ਜੋ ਲਹਿਰਾਂ ਬਣਦੀਆਂ, ਆਲਾ ਦੁਆਲਾ ਜੋ ਪਵਿੱਤਰ ਹੁੰਦਾ ਹੈ, ਉਸ ਦਾ ਬਹੁਤਾ ਅਸਰ ਖਾਕ ਤੇ ਪੈਂਦਾ ਹੈ ਜਾਂ ਪਾਣੀ ਕਿਸੇ ਮਟਕੇ 'ਚ ਪਿਆ, ਕਿਸੇ ਥਾਂ ਤੇ ਪਿਆ, ਪਾਣੀ ਵਿੱਚ ਪੈਂਦਾ। ਇਹ ਲੰਬੇ ਸਾਧਨਾ ਤੋਂ ਬਾਅਦ ਹਿੰਦੁਸਤਾਨੀ ਭਗਤਾਂ ਦੇ ਪਕੜ ਦੇ ਵਿੱਚ ਇਹ ਗੱਲ ਆਈ। ਸੂਫੀ ਵੀ ਮੰਨਦੇ ਨੇ, ਸੂਫੀ ਵੀ ਕਹਿੰਦੇ ਨੇ, ਸੁਰਮਾ ਕੁੰਤੋ ਖਾਕ ਔਲੀਆ ਤਾਬਾ ਬੀਨੀ ਇਬਤਦਾ ਤਾ ਇੰਤਹਾ। ਇਬਤਦਾ ਤੋਂ ਲੈ ਕੇ ਆਖਿਰਤ ਤੱਕ, ਆਦ ਤੋਂ ਲੈ ਕੇ ਅੰਤ ਤੱਕ ਜੇ ਤੂੰ ਸਚਾਈ ਵੇਖਣਾ ਚਾਹਨਾ ਹੈ ਤਾਂ ਸਤਪੁਰਸ਼ਾਂ ਦੇ ਚਰਨਾਂ ਦੀ ਖਾਕ ਨੂੰ ਮਸਤਕ ਤੇ ਲਾ, ਗੱਲ ਬਣ ਜਾਏਗੀ, ਤੈਨੂੰ ਸਮਝ ਚ ਆ ਜਾਏਗੀ ਗੱਲ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਕ ਦਿਨ ਪ੍ਰਸੰਨ ਹੋ ਕੇ ਨੰਦ ਲਾਲ ਨੂੰ ਕਹਿਣ ਲੱਗੇ, ਪੁਰਖ ਤੂੰ ਕੁਛ ਮੰਗ, ਬਹੁਤ ਖੁਸ਼ ਹਾਂ ਤੇਰੇ ਤੇ, ਬਹੁਤ ਪ੍ਰਸੰਨ ਹਾਂ। ਭਾਈ ਸਾਹਿਬ ਦੀ ਮੰਗ, ਸ਼ਬਦ ਕੁਰਬਾਨ ਖਾਕੇ ਰਾਹੇ ਸੰਗਤ, ਦਿਲੇ ਗੋਇਆ ਹਮੀ ਬਸ ਆਰਜ਼ੂ ਕਰਦਾ। ਐ ਮੇਰੇ ਬਾਦਸ਼ਾਹ, ਹੋਰ ਤੇ ਕੋਈ ਆਰਜ਼ੂ ਰਹੀ ਨਹੀਂ, ਹੋਰ ਤੇ ਕੋਈ ਇੱਛਾ ਨਹੀਂ ਰਹੀ, ਬਸ ਇੱਕੋ ਹੀ ਇੱਛਾ ਹੈ, ਇੱਕੋ ਹੀ ਆਰਜ਼ੂ ਹੈ ਕਿ ਸੰਗਤਾਂ ਦੇ ਚਰਨਾਂ ਦੀ ਖਾਕ ਮੈਨੂੰ ਕਰ ਦੇ, ਧੂੜ ਮੈਨੂੰ ਕਰ ਦੇ, ਤਾਂ ਕਿ ਮੈਂ ਪਾਵਨ ਹੋ ਜਾਵਾਂ, ਤਾਂ ਕਿ ਮੈਂ ਪਵਿੱਤਰ ਹੋ ਜਾਵਾਂ। ਭਾਈ ਗੁਰਦਾਸ ਜੀ ਦੇ ਵੀ ਅਨੰਤ ਸਵਈਏ ਨੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅਨੇਕਾਂ ਇਸ ਤਰ੍ਹਾਂ ਦੇ ਸ਼ਬਦ ਆਉਣਗੇ ਜਿੱਥੇ ਧੂੜ ਦੀ ਮੰਗ ਹੈ। ਕਿਹੜੀ ਧੂੜ ਦੀ? ਜੋ ਪਾਵਨ ਹੋ ਗਈ ਹੈ, ਪਵਿੱਤਰ ਹੋ ਗਈ ਹੈ। ਪਾਣੀ ਅੰਮ੍ਰਿਤ ਬਣ ਜਾਂਦਾ ਹੈ। ਅਗਰ ਕੋਈ ਬੰਦਾ ਜਪ ਕਰ ਰਿਹਾ ਹੈ ਤਾਂ ਨੇੜੇ ਕਿਸੇ ਭਾਂਡੇ 'ਚ ਪਾਣੀ ਪਿਆ ਹੈ ਜਾਂ ਕੋਈ ਸਰੋਵਰ ਹੈ ਜਾਂ ਵਗਦਾ ਹੋਇਆ ਦਰਿਆ ਹੈ, ਉਸ ਉਚਾਰਨ ਕੀਤੀਆਂ ਹੋਈਆਂ ਲਹਿਰਾਂ ਦਾ ਪਾਣੀ ਦੇ ਉੱਤੇ ਬਹੁਤ ਵੱਡਾ ਅਸਰ ਹੈ। ਪੰਜ ਪਿਆਰੇ ਆਖਰ ਪੰਜ ਬਾਣੀਆਂ ਹੀ ਤੇ ਪੜ੍ਹਦੇ ਨੇ ਤੇ ਪਾਣੀ ਅੰਮ੍ਰਿਤ ਬਣ ਜਾਂਦਾ ਹੈ। ਦ੍ਰਿਸ਼ਟੀ ਨੂੰ ਪਾਣੀ 'ਚ ਰੱਖਣਾ ਤੇ ਟਿਕੇ ਹੋਏ ਮਨ ਨਾਲ ਬਾਣੀ ਪੜ੍ਹਨੀ ਹੈ, ਪਾਣੀ ਦੇ ਉੱਤੇ ਉਸ ਬਾਣੀ ਦਾ ਪ੍ਰਭਾਵ ਹੈ। ਇਸ ਵਾਸਤੇ ਦਰਬਾਰ ਸਾਹਿਬ ਦੇ ਸਰੋਵਰ ਨੂੰ ਅਸੀਂ ਪਾਣੀ ਦਾ ਸਰੋਵਰ ਨਹੀਂ ਕਹਿੰਦੇ, ਅੰਮ੍ਰਿਤ ਸਰੋਵਰ। ਕਾਰਨ ਕਿ ਬਾਣੀ ਨੂੰ ਉਸ ਸਰੋਵਰ ਨੇ ਆਤਮਸਾਤ ਕਰ ਲਿਆ। ਧੂੜ, ਖਾਕ ਤੇ ਪਾਣੀ ਕਹਿੰਦੇ ਨੇ ਰੱਬੀ ਲਹਿਰਾਂ ਨੂੰ ਆਤਮਸਾਤ ਕਰ ਲੈਂਦੇ ਨੇ, ਆਪਣੇ ਜੋ ਹੈ ਲੀਨ ਕਰ ਲੈਂਦੇ ਨੇ। ਪਾਣੀ ਅੰਮ੍ਰਿਤ ਬਣ ਜਾਂਦਾ ਹੈ ਤੇ ਖਾਕ ਅਕਸੀਰ ਬਣ ਜਾਂਦੀ ਹੈ। ਐਵੇਂ ਨਹੀਂ ਥਾਂ ਥਾਂ ਦੇ ਉੱਤੇ ਸਤਿਗੁਰਾਂ ਨੇ, ਭਾਈ ਗੁਰਦਾਸ ਜੀ ਨੇ ਔਰ ਭਾਈ ਨੰਦ ਲਾਲ ਨੇ ਮਹਿਮਾ ਗਾਇਨ ਕੀਤੀ ਹੈ। ਅਨੰਤ ਸ਼ਬਦ ਨੇ, ਬੇਸ਼ੁਮਾਰ ਸ਼ਬਦ ਨੇ। ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਪ੍ਰਕਰਨ ਹੈ ਜੋ ਕਈ ਗੁਰਦੁਆਰਿਆਂ ਦੇ ਚਰਨ ਧੂੜ ਨੂੰ ਇਸ ਵਾਸਤੇ ਅਸੀਂ ਮਸਤਕ ਦੇ ਲਾਉਂਦੇ ਹਾਂ, ਮਤਾਂ ਕਿਸੇ ਐਸੇ ਦੀ ਧੂੜ ਹੋਵੇ ਜੋ ਜੁੜਿਆ ਹੋਇਆ ਹੋਵੇ, ਮਤਾਂ ਕਿਸੇ ਐਸੇ ਦੇ ਕਦਮਾਂ ਦੀ ਖਾਕ ਹੋਵੇ ਜਿਹਦੀ ਅੰਤਰਾਤਮਾ 'ਚ ਪਰਮਾਤਮਾ ਦਾ ਵਾਸਾ ਹੋਵੇ, ਰੱਬ ਦਾ ਵਾਸਾ ਹੋਵੇ। ਨਾਨਕ ਬਗੋਇ ਜਨ ਤੁਰਾ ਤੇਰੇ ਚਾ ਕਰਾਂ ਪਾ ਖਾਕ। ਅਨੇਕਾਂ ਪੰਕਤੀਆਂ, ਅਨੇਕਾਂ ਥਾਂ ਤੇ ਇਹ ਮੰਗ, ਹੇ ਅਕਾਲ ਪੁਰਖ ਮੇਰੀ ਸ਼ਰਧਾ ਪੂਰਨ ਕਰ, ਮੇਰੀ ਭਾਵਨਾ ਪੂਰਨ ਕਰ ਔਰ ਮੈਨੂੰ ਸੁੱਖ ਦੇ। ਕਿਸ ਤਰ੍ਹਾਂ ਸੁੱਖ ਮਿਲੇਗਾ? ਕਿਹੜੀ ਭਾਵਨਾ ਹੈ? ਕਰ ਸੰਤਨ ਕੀ ਧੂਰ ਹੈ, ਸੰਤਾਂ ਦੇ ਚਰਨਾਂ ਦੀ ਖਾਕ ਕਰ ਦੇ, ਧੂੜ ਕਰ ਦੇ, ਇਹਦੇ 'ਚ ਹੀ ਮੈਂ ਪਾਵਨ ਹੋਵਾਂਗਾ, ਇਸ ਦੇ 'ਚ ਹੀ ਮੈਂ ਪਵਿੱਤਰ ਹੋਵਾਂਗਾ। ਸੁਰਮਾ ਕੁੰਤੋ ਖਾਕ ਔਲੀਆ ਤਾਬਾ ਬੀਨੀ ਇਬਤਦਾ ਤਾ ਇੰਤਹਾ। ਜਿਹੜਾ ਇਸ ਢੰਗ ਨਾਲ ਮਿਟਣ ਨੂੰ ਤਿਆਰ ਹੋ ਗਿਆ, ਜਿਸ ਦੇ ਅੰਦਰ ਇਸ ਢੰਗ ਦੀ ਜੋਦੜੀ ਪੈਦਾ ਹੋ ਰਹੀ ਹੈ, ਸਮਝ ਲੈਣਾ ਸ਼ਬਦ ਦਾ ਕੁਝ ਸਾਰ, ਸ਼ਬਦ ਦਾ ਕੁਝ ਅੰਸ਼।